ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਜਦੋਂ ਕਿਸਾਨੀ ਸੰਘਰਸ਼ ਆਰੰਭ ਹੋਇਆ ਤੇ ਦਿੱਲੀ ਦੇ ਬਾਰਡਰਾਂ ਤੇ 27 ਨਵੰਬਰ ਨੂੰ ਆਣ ਕੇ ਜਿਹੜੇ ਕਿਸਾਨ ਬੈਠੇ ਸਨ ਤੇ ਉਹ ਰੜੇ ਮੈਦਾਨ ਸੜਕ ਦੇ ਉੱਤੇ ਸੀ, ਪਰ ਹੌਲੀ ਹੌਲੀ ਉਹਨਾਂ ਨੇ ਆਪਣਾ ਜਿਹੜਾ ਆ ਰਹਿਣ ਸਹਿਣ ਦਾ ਜਿਹੜਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਤੇ ਅੱਜ 3 ਮਹੀਨੇ ਬੀਤ ਚੁੱਕੇ ਆ। ਤੇ ਆਓ ਇੱਕ ਜਿਹੜਾ ਨਗਰ ਆ ਸਰੀਂਹ Nakodar ਵਾਲੇ, ਉਹਨਾਂ ਸੱਜਣਾਂ ਦਾ ਤੁਹਾਨੂੰ ਦਿਖਾਉਂਦੇ ਆ ਕਿ ਉਹਨਾਂ ਨੇ ਆਪਣੇ ਰਹਿਣ ਵਾਸਤੇ ਲੰਗਰਾਂ ਦੇ ਜਾਂ ਬਾਕੀ ਜਿਹੜੇ ਪ੍ਰਬੰਧ ਆ ਉਹ ਕਿਸ ਤਰ੍ਹਾਂ ਦੇ ਕੀਤੇ ਆ। ਆਓ ਜੀ ਆਪਾਂ ਦੇਖਦੇ ਹਾਂ। ਆਹ ਵੇਖੋ ਜੀ, ਸਰੀਂਹ ਵਾਲੇ Nakodar ਰੈਣ ਬਸੇਰਾ। ਇਹ ਆ ਜੀ ਮੁੱਖ ਗੇਟ। ਆਪਾਂ ਪਹਿਲਾਂ ਬਾਹਰੋਂ ਦੇਖ ਲੈਂਦੇ ਹਾਂ। ਆਹ ਬੈਠਣ ਵਾਸਤੇ ਪਰਾਲੀ ਦੇ ਜਿਹੜੇ ਗੱਟੇ ਆ ਉਹ ਰੱਖੇ ਗਏ ਆ। ਇਹ ਟਰਾਲੀਆਂ, ਪਹਿਲਾਂ ਟਰਾਲੀਆਂ ਦੇ ਵਿੱਚ ਸੌਂਦੇ ਰਹੇ ਆ। ਤੇ ਆਹ ਬਾਹਰ ਜਿਹੜੀ ਫੈਂਸ ਆ, ਚਾਰ ਦੀਵਾਰੀ ਕੀਤੀ ਗਈ ਆ ਗਰਿੱਲਾਂ ਲਾ ਕੇ। ਗਰਿੱਲਾਂ ਜਿਹੜੀਆਂ ਆ ਉਹ ਇੱਥੇ ਹੀ ਸੜਕ ਦੇ ਵਿਚਕਾਰ ਜਿਹੜੀਆਂ ਡਿਵਾਈਡਰ ਤੇ ਲੱਗੀਆਂ ਹੁੰਦੀਆਂ, ਉਹ ਲਾਹ ਕੇ ਤੇ ਇੱਥੇ ਆਪਣਾ ਉਹਨਾਂ ਨੇ ਵਲਗਣ ਵਲ ਲਈ ਆ। ਤੇ ਬਾਹਰ ਆ ਕੱਲ੍ਹ ਪਰਸੋਂ ਹੀ ਇੱਕ ਨਵੀਂ ਜਾਲੀ ਵੀ ਲਾ ਦਿੱਤੀ ਆ, ਤਾਂ ਕਿ ਇਹਦੇ ਨਾਲ ਘੱਟਾ ਮਿੱਟੀ ਥੋੜ੍ਹਾ ਅੰਦਰ ਘੱਟ ਜਾਂਦਾ ਆ। ਤੇ ਕੁੱਤੇ ਬਿੱਲੀਆਂ ਜਿਹੜੇ ਆ ਉਹ ਵੀ ਤੁਰੇ ਫਿਰਦੇ, ਉਹ ਵੀ ਫਿਰ ਜਾਲੀ ਦੇ ਵਿੱਚ ਦੀ ਪਾਰ ਨਹੀਂ ਹੁੰਦੇ। ਤੇ ਆਹ ਦੇਖੋ, ਆਹ ਪਰਾਲੀ ਦੇ ਗੱਟੇ ਆ, ਇਹ ਬੈਠਣ ਵਾਸਤੇ ਆ, ਵਿਹਲੇ ਟਾਈਮ ਇੱਥੇ ਬੈਠ ਵੀ ਸਕਦੇ ਆ। ਤੇ ਆਹ ਇਹਨਾਂ ਨੇ ਆਪਣੀ ਚਾਰ ਦੀਵਾਰੀ ਜਿਹੜੀ ਉਹ ਕੀਤੀ ਹੋਈ ਹੈ। ਤੇ ਆਹ ਦੇਖਦੇ ਹਾਂ ਜੀ ਆਪਾਂ ਅੰਦਰ ਜਾ ਕੇ ਕਿ ਇਹਨਾਂ ਨੇ ਹੁਣ ਕੀ ਕੀ ਪ੍ਰਬੰਧ ਕੀਤੇ ਆ। ਸਵੇਰ ਦਾ ਟਾਈਮ ਆ ਤੇ ਇਸ ਵੇਲੇ ਪ੍ਰਸ਼ਾਦੇ ਪਾਣੀ ਦਾ ਜਿਹੜਾ ਵਕਤ ਉਹ ਚੱਲ ਰਿਹਾ। ਤੇ ਸਭ ਤੋਂ ਪਹਿਲਾਂ ਦਿਖਾ ਦਾਂ ਕਿ ਜਿੱਥੇ ਇੱਥੇ ਲੋਕ ਕੋਈ ਤਾਸ਼ ਖੇਡ ਕੇ, ਕੋਈ ਕਿਤਾਬ ਪੜ੍ਹ ਕੇ ਤੇ ਜਾਂ ਗੱਲਾਂ ਬਾਤਾਂ ਮਾਰ ਕੇ ਟਾਈਮ ਪਾਸ ਕਰਦਾ ਆ, ਤੇ ਉੱਥੇ ਨੌਜਵਾਨਾਂ ਨੇ ਇਹਨਾਂ ਮੋਰਚਿਆਂ ਦੇ ਉੱਤੇ ਵੱਖ-ਵੱਖ ਥਾਈਂ ਜਿੱਥੇ ਜਿੰਮਾਂ ਬਣਾਈਆਂ ਤੇ ਉੱਥੇ ਇਹਨਾਂ ਨੌਜਵਾਨਾਂ ਨੇ, ਸਰੀਂਹ ਵਾਲਿਆਂ ਨੇ ਆ ਇੱਕ ਨੈੱਟ ਲਾ ਲਿਆ। ਤੇ ਜਦੋਂ ਸ਼ਾਮ ਦਾ ਟਾਈਮ ਹੁੰਦਾ, ਫਰੀ ਹੁੰਦੇ ਆ, ਤੇ ਇੱਥੇ ਨੌਜਵਾਨ ਜਿਹੜੇ ਆ ਉਹ ਆਪਣਾ ਖੇਡ ਵੀ ਸਕਦੇ ਆ। ਆਹ ਦੇਖ ਸਕਦੇ ਹੋ ਜੀ, ਇਹ ਛੋਟਾ ਜਿਹਾ ਇਹਨਾਂ ਨੇ ਮੈਦਾਨ ਆਪਣਾ ਇਹ ਇੱਥੇ ਤਿਆਰ ਕਰ ਲਿਆ। ਅੱਗੇ ਹੋਰ ਦੇਖਦੇ ਹਾਂ ਜੀ, ਪ੍ਰਸ਼ਾਦਾ ਪਾਣੀ ਚੱਲ ਰਿਹਾ। ਤੇ ਆਹ ਇੱਕ ਰਹਿਣ ਵਾਸਤੇ ਆ। ਪਹਿਲਾਂ ਛੋਟੇ ਟੈਂਟ ਲਾਏ ਗਏ ਸੀਗੇ ਜਿਹੜੇ ਸਿੰਗਲ ਵਾਸਤੇ ਜਾਂ ਦੋ ਬੰਦੇ ਆਰਾਮ ਕਰ ਸਕਦੇ ਸੀ, ਤੇ ਹੁਣ ਥੋੜ੍ਹੇ ਵੱਡੇ ਕਰ ਦਿੱਤੇ ਗਏ ਆ। ਤੇ ਮੌਸਮ ਬਦਲ ਰਿਹਾ ਆ ਤੇ ਸੰਗਤ ਜਿਹੜੀ ਆ ਉਹ ਸਵੇਰ ਦਾ ਪ੍ਰਸ਼ਾਦਾ ਪਾਣੀ ਇੱਥੇ ਛਕ ਰਹੀ ਆ। ਤੇ ਪ੍ਰਸ਼ਾਦੇ ਤਿਆਰ ਹੋ ਚੁੱਕੇ ਆ, ਪਰੌਂਠੇ ਲੱਥ ਚੁੱਕੇ ਆ। ਤੇ ਆਹ ਦੇਖੋ ਜੀ, ਆਹ ਰਾਸ਼ਨ ਪਾਣੀ ਪਿਆ ਹੋਇਆ ਜੀ ਸਾਰਾ, ਢੱਕਣਾ ਪੈਂਦਾ ਕਿਉਂਕਿ ਧੂੜ ਮਿੱਟੀ ਬਹੁਤ ਉੱਡਦੀ। ਤੇ
ਦਾਲ।
ਸਿਲੰਡਰ ਰੱਖ ਕੇ ਆਪੋ ਆਪਣਾ ਜਿਹੜਾ ਆ ਛੋਟਾ ਛੋਟਾ ਪ੍ਰਬੰਧ ਕੀਤਾ ਗਿਆ, ਪਾਣੀ ਵੀ ਆ। ਆਹ ਦੇਖੋ, ਪਹਿਲਾਂ ਇਸ ਤਰ੍ਹਾਂ ਦੇ ਟੈਂਟ ਸੀ, ਜਦੋਂ ਠੰਡ ਸੀ ਜ਼ਿਆਦਾ ਤੇ ਇਕੱਲੇ ਇਕੱਲੇ ਇਹਦੇ ਵਿੱਚ ਸੌਂ ਸਕਦੇ ਸੀਗੇ ਜਾਂ ਦੋ ਤੋਂ ਵੱਧ ਵੀ। ਤਾਂ ਇਹ ਟਰਾਲੀਆਂ ਜੀ ਜਿਨ੍ਹਾਂ ਵਿੱਚ ਸੌਂਦੇ ਆ, ਇਹਦੇ ਵਿੱਚ ਵੀ ਕੁਛ ਸਟੋਰ ਕੀਤਾ ਗਿਆ ਇਹਨਾਂ ਦਾ ਸਮਾਨ, ਰਾਸ਼ਨ ਜਿਹੜਾ ਉਹ ਰੱਖਿਆ ਗਿਆ ਜੀ। ਖੰਡ ਆ, ਦਾਲਾਂ ਆ, ਡਿਸਪੋਜ਼ੇਬਲ ਵੀ ਹੈਗੀਆਂ ਤੇ ਲਾਈਟ ਦਾ ਪ੍ਰਬੰਧ ਵੀ ਵਿੱਚ ਪੂਰਾ ਕੀਤਾ ਗਿਆ, ਚਾਹ, ਦੁੱਧ, ਸਾਰਾ ਕੁਛ। ਤੇ ਹੁਣ ਜਿਵੇਂ ਤੁਹਾਨੂੰ ਪਤਾ ਆ ਕਿ ਮੌਸਮ ਦੀ ਤਬਦੀਲੀ ਆ ਗਈ ਆ ਤੇ ਮੌਸਮ ਬਦਲਣ ਦੇ ਨਾਲ ਨਾਲ ਜਿੱਥੇ ਪੱਖੇ, ਵਾਟਰ ਕੂਲਰ, ਇਹ ਸਾਰਾ ਕੁਝ ਚਾਹੀਦਾ ਆ। ਆਹ ਲਓ ਜੀ, ਇਹ ਪਾਣੀ ਵਾਲਾ ਪੱਖਾ ਪ੍ਰਬੰਧ ਕੀਤਾ ਗਿਆ ਜੀ ਠੰਡ ਵਾਸਤੇ, ਕਿਉਂਕਿ ਗਰਮੀ ਬਹੁਤ ਹੋਣੀ, ਉੱਤੇ ਤਰਪਾਲਾਂ, ਇਸ ਵਾਸਤੇ ਇਹ ਪਾਣੀ ਵਾਲਾ ਫੁਹਾਰੇ ਵਾਲਾ ਜਿਹੜਾ ਨੂੰ ਪੱਖਾ ਬੋਲੀਦਾ ਉਹ ਲਾ ਦਿੱਤਾ ਗਿਆ। ਤੇ ਇਸੇ ਬਦਲਵੇਂ ਪ੍ਰਬੰਧ ਦੇ ਵਿੱਚੋਂ ਇਹ ਵਾਟਰ ਕੂਲਰ ਵੀ ਰੱਖ ਦਿੱਤਾ ਕਿ ਠੰਡਾ ਪਾਣੀ ਜਿਹੜਾ ਇਹਦੇ ਵਿੱਚੋਂ ਵਰਤਿਆ ਜਾ ਸਕਦਾ। ਤੇ ਖਾਲਸਾ ਏਡ ਵੱਲੋਂ ਇੱਥੇ ਨੇੜੇ ਜਿਹੜੇ ਆ ਫਿਲਟਰ ਵੀ ਪਾਣੀ ਵਾਲੇ ਲਾਏ ਗਏ ਆ। ਇਸੇ ਤਰ੍ਹਾਂ ਆ ਫਰਿੱਜ ਆ ਜੀ, ਫਰਿੱਜ ਵੀ ਲਿਆਣ ਕੇ ਰੱਖ ਦਿੱਤੀ ਗਈ ਆ, ਕਿਉਂਕਿ ਜਿਹੜਾ ਚਾਹ ਵਾਸਤੇ ਦੁੱਧ ਆ ਤੇ ਉਹ ਖਰਾਬ ਨਾ ਹੋਵੇ ਤੇ ਜੋ ਪ੍ਰਸ਼ਾਦਾ ਪਾਣੀ ਵੱਧਦਾ ਆ ਤੇ ਉਹ ਵੀ ਸਬਜ਼ੀ ਆ, ਦੁੱਧ ਦਹੀਂ ਆ, ਕੋਈ ਵੀ ਚੀਜ਼ ਖਾਣ ਵਾਲੀ ਆ, ਉਹ ਖਰਾਬ ਨਾ ਹੋਵੇ, ਇਹਦੇ ਵਾਸਤੇ ਫਰਿੱਜਾਂ ਦਾ ਜਿਹੜਾ ਪ੍ਰਬੰਧ ਵੀ ਕਰ ਲਿਆ ਗਿਆ ਆ। ਸੋ ਜਿਵੇਂ ਜਿਵੇਂ ਅੱਗੇ ਮੌਸਮ ਦੀ ਤਬਦੀਲੀ ਆ ਰਹੀ ਆ, ਤਿਵੇਂ ਤਿਵੇਂ ਇਹ ਜਿਹੜੇ ਪ੍ਰਬੰਧ ਉਹ ਕੀਤੇ ਜਾ ਰਹੇ। ਆਹ ਵੇਖੋ ਜੀ, ਫ੍ਰੀ ਟਾਈਮ। ਹੋਰ ਜੀ ਠੀਕ ਠਾਕ ਜੀ? ਠੀਕ ਹੈ ਜੀ, ਚੜ੍ਹਦੀ ਕਲਾ। ਇਸ ਤਰ੍ਹਾਂ ਟਰਾਲੀਆਂ 'ਚ ਕੋਈ ਆਪਣੇ ਵਿਹਲੇ ਟਾਈਮ 'ਤੇ ਫੋਨ ਦੇਖਦਾ ਆ, ਗੱਲਾਂ ਬਾਤਾਂ ਘਰਦਿਆਂ ਦੇ ਨਾਲ, ਕੋਈ ਤਾਸ਼ ਖੇਡ ਕੇ ਗੁਜ਼ਾਰਾ ਕਰਦਾ, ਟਾਈਮ ਕੱਢਦਾ ਆ, ਕੋਈ ਕਿਤਾਬਾਂ ਪੜ੍ਹਦਾ ਆ, ਕਿਸੇ ਦੇ ਨੌਜਵਾਨਾਂ ਜਿੰਮਾਂ ਲਾਈਆਂ ਆ ਤੇ ਇੱਥੇ ਜਿਹੜਾ ਆ ਇਹ ਨੈੱਟ ਲਗਾਇਆ ਗਿਆ ਆ। ਸੋ ਇਹ ਹੁਣ ਸਵੇਰ ਦਾ ਟਾਈਮ ਆ। ਆਹ ਦੇਖੋ ਜੀ, ਇਹ LCD ਵੀ ਲੱਗੀ ਗਈ ਆ, ਕਿਉਂਕਿ ਜਿਹੜੀਆਂ ਖਬਰਾਂ ਸੁਣਨੀਆਂ ਉਹ ਵੀ ਜ਼ਰੂਰੀ ਆ, ਚਾਹੇ ਉਹ ਪੰਜਾਬ ਦੀਆਂ, ਚਾਹੇ ਇੱਥੇ ਜਿੰਨੀਆਂ ਸਟੇਜਾਂ ਚੱਲਦੀਆਂ ਉਹਨਾਂ ਦਾ ਲਾਈਵ ਇੱਥੇ ਦੇਖਿਆ ਜਾ ਸਕਦਾ। ਸੋ ਬਹੁਤ ਸੋਹਣਾ ਪ੍ਰਬੰਧ ਇਹਨਾਂ ਵੀਰਾਂ ਵੱਲੋਂ ਇੱਥੇ ਕੀਤਾ ਗਿਆ ਆ ਤੇ ਇਹ ਸਾਰਾ ਕੁਝ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਆ। ਤੇ ਜਿੱਥੇ ਵਿਦੇਸ਼ਾਂ ਵਾਲੇ ਵੀਰ ਆ ਉਹ ਸਰੀਰਕ ਤੌਰ 'ਤੇ ਇੱਥੇ ਨਹੀਂ ਪਹੁੰਚ ਸਕਦੇ ਤੇ ਉਹ ਮਾਇਕ ਤੌਰ 'ਤੇ ਜਿਹੜੀ ਆ ਉਹ ਮਦਦ ਭੇਜਦੇ ਆ, ਤੇ ਪਿੰਡਾਂ ਵਾਲੇ ਜਿੰਨੇ ਸੱਜਣ ਆ ਉਹ ਫਿਰ ਸਰੀਰਕ ਤੌਰ 'ਤੇ ਇੱਥੇ ਹਾਜ਼ਰੀ ਭਰਦੇ ਆ। langar ਪਕਾਉਣ ਦੀ ਸੇਵਾ ਆ, ਇੱਥੇ ਸਫਾਈਆਂ ਦੀ ਸੇਵਾ ਆ, ਇਹ ਸਾਰਾ ਕੁਝ ਆਪ ਹੀ ਕੀਤਾ ਜਾਂਦਾ। ਇਹ ਸਾਰੇ ਟੈਂਟ ਲਾਏ ਗਏ ਆ ਜੀ। ਆਹ ਦੇਖੋ ਘੱਟਾ ਬਹੁਤ ਜ਼ਿਆਦਾ, ਕਿਉਂਕਿ ਗੱਡੀਆਂ ਇਹ ਮੇਨ ਰੋਡ ਹੋਣ ਕਰਕੇ ਇਹ ਦਿੱਲੀ ਵਾਲਾ ਪੰਜਾਬ ਨੂੰ ਜਿਹੜਾ ਕਰਨਾਲ ਨੂੰ ਰੋਡ ਜਾ ਰਿਹਾ, ਤੇ ਉਹਦੇ ਉੱਤੇ ਘੱਟਾ ਬਹੁਤ ਜ਼ਿਆਦਾ ਉੱਡਦਾ। ਵੱਖ-ਵੱਖ ਤਰ੍ਹਾਂ ਦੇ ਝੰਡੇ ਵੀ, ਰਾਤ ਨੂੰ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਗਿਆ ਆ ਤੇ ਰਾਤ ਨੂੰ ਪਹਿਰੇ ਦੇ ਉੱਤੇ ਵੀ ਨੌਜਵਾਨ ਰਹਿੰਦੇ ਆ। ਸੋ ਇਹ ਇੱਕ ਤੁਹਾਨੂੰ ਰੈਣ ਬਸੇਰਾ ਦਿਖਾਇਆ ਜੀ ਕਿ ਕਿਵੇਂ ਇੱਥੇ ਪ੍ਰਬੰਧ ਕੀਤੇ ਗਏ। ਆਹ ਫੈਂਸ ਲਾਈ ਗਈ ਤੇ ਆਹ ਗੇਟ ਆ ਜੀ। ਸੋ ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਜਿਹੜੇ ਆ ਆਪੋ ਆਪਣੇ ਟਿਕਾਣੇ ਆ, ਜਿੰਨੀ ਕਿਸੇ ਦੀ ਜ਼ਰੂਰਤ ਆ, ਸਮਰੱਥਾ ਆ, ਤੇ ਉਸੇ ਮੁਤਾਬਕ ਬਣਾਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।